ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿਹੜਾ ਆਪਾਂ ਐਨਰਜੀ ਡਰਿੰਕ ਬਣਾਉਂਦੇ ਆ, ਇਹ ਹੈਗੀ ਆ ਸੁੱਕਿਆ ਹੋਇਆ ਗੁਲਾਬ ਤੇ ਇਹ ਹੈਗੀ ਆ ਖਸਖਸ ਤੇ ਇਹ ਹੈਗੇ ਆ ਮਗਜ। ਇਹਦੇ ਵਿੱਚ ਉਹਨੇ ਚਾਰ ਤਰ੍ਹਾਂ ਦੇ ਮਗਜ ਮਤਲਬ ਮਿਕਸ ਕੀਤੇ ਆ, ਚਾਰ ਤਰ੍ਹਾਂ ਦੇ ਮਗਜ ਆ ਇਹਦੇ ਵਿੱਚ। ਤੇ ਆਹ ਹੈਗੀ ਆਪਣੀ ਅੰਜੀਰ, ਜੋ ਕਿ ਆਪਾਂ ਨੂੰ ਬਹੁਤ ਫਾਇਦੇ ਕਰਦੀਆਂ ਏ। ਤੇ ਆਹ ਹੈਗੇ ਗਾਇਸ ਬਦਾਮ ਤੇ ਆਹ ਹੈਗੀ ਗਾਇਸ ਇਲਾਇਚੀ ਤੇ ਆਹ ਹੈਗੀ ਗਾਇਸ ਮਿਸ਼ਰੀ। ਇਹਦੇ ਵਿੱਚ ਆਪਾਂ ਮਿਸ਼ਰੀ ਹੀ ਯੂਜ਼ ਕਰਨੀ ਆ, ਧਾਗੇ ਵਾਲੀ। ਤੇ ਇੱਕ ਇਹਦੇ ਵਿੱਚ ਕਾਲੀ ਮਿਰਚ ਪੈਂਦੀ ਆ, ਉਹ ਆਪਣੇ ਕੋਲੇ ਹੈਗੀ ਆ, ਉਹ ਆਪਾਂ ਲੈ ਕੇ ਨਹੀਂ ਆਂਦੀ। ਸੋ ਗਾਇਸ, ਇਹਦੀ ਆਪਾਂ ਕੀ ਕਰਨਾ ਏ, ਇਹਨੂੰ ਆਪਾਂ ਥੋੜਾ ਥੋੜੀ ਕੁਆਂਟਿਟੀ 'ਚ ਭਿਉਂ ਦੇਣਾ ਏ। ਜਿਵੇਂ ਕਿ ਆਪਾਂ ਘਰ ਦੇ ਵਿੱਚ ਦੋ ਦੋ ਮੈਂਬਰ ਆ ਆਪਾਂ, ਹਨਾ, ਤੇ ਆਪਾਂ ਚਾਰ ਬਦਾਮ ਭਿਉਂ ਸਕਦੇ ਹਾਂ, ਇੱਕ ਅੰਜੀਰ ਭਿਉਣੀ ਆ, ਥੋੜੇ ਜਿਹੇ ਆਹ ਗੁਲਾਬ, ਥੋੜੀ ਜਿਹੀ ਖਸਖਸ, ਦੋ ਤਿੰਨ ਇਲਾਇਚੀਆਂ ਤੇ ਥੋੜੇ ਜਿਹੇ ਆ ਮਗਜ, ਜਿਹੜੇ ਚਾਰੇ ਮਗਜ ਆ। ਤੇ ਗਾਇਸ, ਇਹ ਨਾ ਮਤਲਬ ਬਹੁਤ ਹੀ ਵਧੀਆ, ਇਹਨੂੰ ਆਪਾਂ ਰਾਤ ਨੂੰ ਭਿਉਂ ਦੇਣਾ ਬਹੁਤ ਚੰਗੀ ਤਰ੍ਹਾਂ ਭਿਉਂ ਕੇ, ਤੇ ਫਿਰ ਆਪਾਂ ਗਾਇਸ ਇਹਨੂੰ ਸੁਬਾਹ ਇਹਦਾ ਪਾਣੀ ਕੱਢ ਕੇ ਜਾਂ ਤਾਂ ਆਪਾਂ ਗ੍ਰੈਂਡ ਕਰ ਸਕਦੇ ਹਾਂ। ਜੇ ਗ੍ਰੈਂਡ ਮਤਲਬ ਨਹੀਂ ਕਰ ਸਕਦੇ ਤੇ ਜੇ ਆਪਾਂ ਕੂੰਡੇ ਦੇ ਵਿੱਚ ਕਰਾਂਗੇ ਤਾਂ ਉਹ ਸਭ ਤੋਂ ਹੀ ਵਧੀਆ। ਤੇ ਗਾਇਸ, ਜੇ ਭਿਉਣਾ ਹੈ ਆਪਾਂ, ਅਸੀਂ ਤਾਂ ਸਰਦਲੋ ਦੇ ਭਾਂਡੇ 'ਚ ਭਿਉਣੇ ਆ ਇਹਨੂੰ। ਜੇ ਗਾਇਸ ਤੁਸੀਂ ਸਰਦਲੋ 'ਚ ਭਿਉਣਾ, ਸਰਦਲੋ ਹੈਗੀ ਆ ਤਾਂ ਬਹੁਤ ਹੀ ਵਧੀਆ, ਕਿਉਂਕਿ ਉਹਦੇ ਵਿੱਚ ਆਇਰਨ ਕਾਫੀ ਤਰ੍ਹਾਂ ਦਾ ਹੁੰਦਾ ਏ। ਤੇ ਜੇ ਤੁਹਾਡੇ ਕੋਲ ਸਰਦਲੋ ਹੈ ਨਹੀਂ ਤਾਂ ਫਿਰ ਤੁਸੀਂ ਕਿਸੇ ਵੀ ਭਾਂਡੇ 'ਚ ਜਾਂ ਮਿੱਟੀ 'ਚ ਜਾਂ ਕਿਸੇ ਵੀ ਭਾਂਡੇ 'ਚ ਭਿਉਂ ਸਕਦੇ ਆ। ਸੋ ਗਾਇਸ, ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ। ਵਾਹਿਗੁਰੂ ਨੇ ਆਪਾਂ ਨੂੰ ਮਸਾਂ ਇਹ ਜ਼ਿੰਦਗੀ ਦਿੱਤੀ ਆ, ਬਹੁਤ ਇੱਕ ਵਾਰੀ ਆਪਾਂ ਨੂੰ ਇਹ ਲਾਈਫ ਮਿਲਣੀ ਆ ਤੇ ਇਹਦੇ ਤੇ ਖਰਚਾ ਕਰ ਦਿਓ। ਤੇ ਆਪ ਦਾ ਮਤਲਬ ਕੰਮ ਕਰਦੇ ਆ ਆਪਾਂ, ਸਾਰਾ ਦਿਨ ਕੰਮ ਕਰਦੇ ਆ, ਤੇ ਇਹਦੇ ਤੇ ਖਰਚਾ ਕਰਕੇ ਗਾਇਸ ਆਪਣੀ ਲਾਈਫ ਨੂੰ ਸੇਵ ਕਰੋ। ਤੇ ਜਿਹੜੇ ਆਪਣੇ ਕੋਲਡ ਡਰਿੰਕ ਵਗੈਰਾ ਬਾਹਲੇ ਆ, ਉਹਨਾਂ ਨੂੰ ਜ਼ਿਆਦਾ ਯੂਜ਼ ਨਾ ਕਰਿਆ ਕਰੋ, ਆਹ ਚੀਜ਼ਾਂ ਯੂਜ਼ ਕਰਿਆ ਕਰੋ, ਤੁਹਾਨੂੰ ਇਹਦਾ ਬੈਨੀਫਿਟ ਜ਼ਰੂਰ ਮਿਲੂਗਾ। So thank you guys, video ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। Thank you so much.